ਖੂਨ ਨਾਲ ਲਥਪਥ ਬੈੱਡ ਤੇ ਇਹ ਬਜ਼ੁਰਗ ਪਿਓ ਅਤੇ ਜ਼ਖਮੀ ਹਾਲਤ ਵਿੱਚ ਹਸਪਤਾਲ ਦੇ ਬੈੱਡ ਤੇ ਨਮ ਅੱਖਾਂ ਲਈ ਬੈਠੀ ਇਹ ਮਾਂ। ਇਹਨਾਂ ਬਜ਼ੁਰਗ ਮਾਂ-ਬਾਪ ਨੇ ਨਹੀਂ ਸੋਚਿਆ ਸੀ ਜਿਸ ਪੁੱਤਰ ਨੂੰ ਉਹ ਲਾਡਾਂ ਅਤੇ ਚਾਵਾਂ ਨਾਲ ਪਾਲ-ਪੋਸ ਕੇ ਵੱਡਾ ਕਰ ਰਹੇ ਨੇ, ਉਹੀ ਇੱਕ ਦਿਨ ਉਹਨਾਂ ਦੀ ਜਾਨ ਦਾ ਦੁਸ਼ਮਣ ਬਣ ਜਾਵੇਗਾ। ਮਾਮਲਾ ਰੋਪੜ ਦੇ ਨਜ਼ਦੀਕੀ ਪਿੰਡ ਕੀੜੀ ਅਫਗਾਨਾ ਦਾ ਹੈ, ਜਿੱਥੇ ਬੁੱਢੇ ਮਾਂ-ਬਾਪ ਨੂੰ ਪਤਨੀ ਨਾਲ ਮਿਲ ਕੇ ਬੇਟੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਰੱਬ ਦੀ ਕਿਰਪਾ ਨਾਲ ਦੋਨੋਂ ਬਚ ਗਏ।
ਜੀ ਹੋਣਾ ਕੀ, ਇਹ ਗੱਲ ਇਹ ਹੋਈ ਏ ਵੀ ਪਹਿਲੇ ਤਾਂ ਕਹਿੰਦਾ ਸੀ ਵੀ ਅੱਧਾ ਕਿੱਲਾ ਮੇਰੀ ਕੁੜੀ ਦੇ ਨਾਂ ਕਰਾ ਦੇ ਸਿੱਧੀ ਤਰ੍ਹਾਂ। ਇੱਕੋ ਹੀ ਗੱਲ ਅੱਜ ਨਿਬੇੜ ਜਾ ਤੇ ਐਸੇ ਵਕਤ ਜ਼ਮੀਨ ਅੱਧਾ ਕਿੱਲਾ ਵੇਚ ਕੇ ਤੇ ਮੈਨੂੰ ਪੈਸੇ ਦੇ ਦੇ, ਨਹੀਂ ਤੇ ਅਸੀਂ ਨਹਿਰ 'ਚ ਡੁੱਬਣ ਚੱਲੇ ਆਂ। ਤੁਰ ਗਏ ਨੇ ਨਹਿਰ ਨੂੰ ਦੋਵੇਂ ਜੀ, ਅਸੀਂ ਪਿੰਡ ਨੂੰ ਤੁਰ ਪਏ ਆ। ਪਿੰਡ ਨੂੰ ਤੁਰ ਪਏ ਆ ਤੇ ਇਹ ਉੱਦਾਂ ਹੀ ਜਾਣ ਕੇ ਲੁਕੇ ਸਨ ਉਰਲੇ ਪਾਸੇ ਵੀ ਆਪੇ ਬਾਹਰ ਨਿਕਲਣਗੇ ਫਿਰ ਇਹਨਾਂ ਨੂੰ ਫੰਡਾਂਗੇ। ਅਸੀਂ ਆ ਗਏ ਕਾਬੂ। ਅਸੀਂ ਦੋ ਕੁ ਕਿੱਲੇ ਹਟਵੇਂ ਪਿੰਡ ਵੱਲ ਨੂੰ ਭੱਜੇ ਆ, ਮਗਰੇ ਦੋਵੇਂ ਜੀ ਭੱਜੇ ਨੇ। ਉਹਨੂੰ ਕਹਿੰਦਾ ਵੀ ਕਿਰਪਾਨ ਕੱਢ ਲਿਆ ਤੇ ਗੰਡਾਸਾ ਕੱਢ ਲਿਆ। ਉਹਨੇ ਤਰੰਗਲੀ ਤੇ ਗੰਡਾਸਾ ਸੀ ਉਹਦੇ ਕੋਲ, ਉਹ ਸਰਫ ਦਾ ਕੱਪ ਘੋਲਿਆ ਸੀ ਉਸਨੇ। ਮੈਂ ਨਹੀਂ ਪੁੱਤਰਾ ਨਾ ਮਾਰੀ, ਵਡੇਰਾ ਸਰੀਰ ਹੀ ਨਾ ਮਾਰੀ। ਮੈਂ ਇੰਝ ਕਰਕੇ ਤਰੰਗਲੀ ਲੱਗੀ ਆ ਫੜਨ ਵਾਲੇ, ਆਹ ਕੱਪ ਮੇਰੇ ਅੱਖਾਂ ਦੇ ਵਿੱਚ ਸਰਫ ਦਾ ਭਰਿਆ ਮਾਰਿਆ ਆ ਕੇ ਇੱਥੇ ਤਿੰਨ ਗੰਡਾਸੇ ਮਾਰੇ ਨੇ, ਲੱਤ ਮੇਰੀ ਟੁੱਟ ਗਈ। ਫੇਰ ਉਹ ਮੁੰਡੇ ਮੇਰੇ ਨੇ ਬਾਹਾਂ ਫੜੀਆਂ, ਉਹਦੀ ਜਨਾਨੀ ਨੇ ਕੋਈ ਗੁੱਝਾਂ ਸੱਟਾਂ ਸਿਰ 'ਚ ਮਾਰੀਆਂ ਆਪਣੇ ਸਹੁਰੇ ਦੇ। ਡਿਮਾਂਡ ਅਸੀਂ ਕੀ ਕਰਨੀ ਵੀ ਇਹਨਾਂ ਦੋਨਾਂ ਜੀਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਬਜ਼ੁਰਗ ਪਿਤਾ ਮੁਤਾਬਕ ਉਹਨਾਂ ਦਾ ਬੇਟਾ ਜ਼ਿੱਦ ਕਰ ਰਿਹਾ ਸੀ ਕਿ ਉਸ ਦੇ ਕੋਲ ਜੋ ਜ਼ਮੀਨ ਹੈ ਉਹ ਵੇਚ ਦੇਣ ਜਾਂ ਫਿਰ ਉਸ ਦੇ ਨਾਮ ਕਰ ਦਿੱਤੀ ਜਾਵੇ। ਮਾਤਾ-ਪਿਤਾ ਦੇ ਜ਼ਮੀਨ ਦੇਣ ਤੇ ਇਨਕਾਰ ਕਰਨ ਤੋਂ ਬਾਅਦ ਬੇਟੇ ਬੇਅੰਤ ਸਿੰਘ ਨੇ ਆਪਣੀ ਪਤਨੀ ਸਮੇਤ ਬਜ਼ੁਰਗ ਮਾਂ-ਬਾਪ ਨੂੰ ਖੇਤਾਂ ਦੇ ਵਿੱਚ ਭਜਾ ਭਜਾ ਕੇ ਕੁੱਟਿਆ ਅਤੇ ਮਾਂ-ਬਾਪ ਦੀਆਂ ਲੱਤਾਂ ਤੋੜ ਦਿੱਤੀਆਂ, ਜਦਕਿ ਪਿਤਾ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ। ਹੁਣ ਇਹ ਬਜ਼ੁਰਗ ਮਾਂ-ਬਾਪ ਆਪਣੇ ਬੇਟੇ ਤੋਂ ਆਪਣੀ ਜਾਨ ਬਚਾਉਣ ਲਈ ਗੁਹਾਰ ਲਗਾ ਰਹੇ ਨੇ।
ਹੁਣ ਰੋਜ਼ ਮਾਰ ਕਟਾਈ ਕਰਦਾ ਏ ਸਾਨੂੰ, ਮਹੀਨੇ 'ਚ ਤਿੰਨ ਤਿੰਨ ਵਾਰੀ ਆ ਕੇ ਕੁੱਟ ਜਾਂਦਾ। ਮੈਨੂੰ ਜ਼ਮੀਨ ਵੇਚ ਕੇ ਮੇਰੇ ਨਾਂ ਮੇਰੇ ਨਾਂ ਕਰਾਓ, ਮੇਰੀ ਕੁੜੀ ਦੇ ਨਾਂ ਕਰਾ ਦਿਓ, ਮੇਰੇ ਨਹੀਂ ਕਰਾਣੀ ਦੇ। ਅੱਧਾ ਕਿੱਲਾ ਹੁਣ ਜਿੱਥੋਂ ਲੜਿਆ ਜੀ, ਅੱਧਾ ਕਿੱਲਾ ਜ਼ਮੀਨ ਕਹਿੰਦਾ ਮੈਨੂੰ ਵੇਚ ਕੇ ਦਿਓ। ਤੇ ਮੈਂ ਮੰਨਿਆ ਜੀ, ਮੈਂ ਕਿਹਾ ਜੀ ਦੂਜੇ ਭਾਈ ਆਪਣੇ ਲੈ ਆ, ਡੇਢ ਕਿੱਲਾ ਜ਼ਮੀਨ, ਅੱਧਾ ਅੱਧਾ ਕਿੱਲਾ ਆਉਂਦੀ ਤੁਹਾਨੂੰ। ਕਹਿੰਦਾ ਮੈਨੂੰ ਮੈਂ ਤਾਂ ਐਸੇ ਵਕਤ ਵੇਚ ਕੇ ਲੈਣੀ, ਐਸੇ ਵਕਤ ਦੇਣਾ, ਨਹੀਂ ਦਿੰਦਾ। ਮੈਂ ਥਾਣੇ ਨੂੰ ਤੁਰ ਪਿਆ ਜੀ, ਉਹਨੇ ਰਾਹ 'ਚ ਦੋ ਕਿੱਲੇ ਮੈਂ ਘਰੋਂ ਨਿਕਲਿਆ, ਖੇਤਾਂ 'ਚ ਰਹਿਣਾ ਮੈਂ। ਇਹਨੇ ਨੂੰ ਮੈਨੂੰ ਜਾ ਰਲਿਆ, ਮੈਂ ਦਸ ਕਰਮ ਅੱਗੇ ਜਾਂਦਾ ਸੀ ਭੱਜਿਆ, ਮੈਨੂੰ ਜਾ ਰਲਿਆ, ਮੇਰੇ ਜਾਂਦੇ ਨੇ ਸਿਰ 'ਚ ਮਾਰੀ ਇੱਥੇ, ਮੈਂ ਗਿਰ ਗਿਆ। ਮੈਨੂੰ ਗਿਰੇ ਨੂੰ ਫਿਰ ਬਹੁਤ ਕੁੱਟਿਆ ਇਹਨਾਂ ਨੇ, ਮੇਰੇ 'ਤੇ ਘੰਟਾ ਲਾਇਆ ਜੀ ਪੂਰਾ। ਮੇਰੇ ਹੱਥ ਭੰਨੇ ਨੇ ਜੀ ਉਹਨਾਂ ਨੇ, ਮੋਢੇ ਭੰਨੇ ਨੇ ਦੋਨੇ ਜੀ, ਮੇਰੀ ਨੂੰਹ ਤੇ ਮੇਰਾ ਉਹ ਜੀ ਮੁੰਡਾ।
ਬੱਚੇ ਬੁੱਢੇ ਮਾਂ-ਬਾਪ ਦੇ ਬੁਢਾਪੇ ਦਾ ਸਹਾਰਾ ਹੁੰਦੇ ਨੇ, ਪਰ ਉਸ ਸਮੇਂ ਇਹ ਮਾਂ-ਬਾਪ ਲਾਚਾਰ ਨਜ਼ਰ ਆਉਂਦੇ ਹਨ ਜਦੋਂ ਉਹਨਾਂ ਦਾ ਹੀ ਬੇਟਾ ਉਹਨਾਂ ਨੂੰ ਮਾਰਨ ਤੇ ਉਤਾਰੂ ਹੋ ਜਾਂਦਾ ਹੈ। ਸੋ ਜ਼ਰੂਰਤ ਹੈ ਇਸ ਤਰ੍ਹਾਂ ਦੇ ਲਾਲਚੀ ਬੱਚਿਆਂ ਨੂੰ ਸਬਕ ਸਿਖਾਉਣ ਦੀ। ਰੂਪਨਗਰ ਤੋਂ ਸੁਰਜੀਤ ਸਿੰਘ ਗਾਂਧੀ ਦੀ ਰਿਪੋਰਟ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।